ਮਰਾੜ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਅੱਜ ਦੇ ਉੱਭਰਦੇ ਹੋਏ ਨੌਜਵਾਨ ਕਲਾਕਾਰ ਸੱਬਾ ਮਰਾੜ੍ਹ ਬਾਰੇ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਸੱਬੇ ਮਰਾੜ੍ਹ ਦੇ ਜੀਵਨ ਬਾਰੇ ਕੁਝ ਅਹਿਮ ਗੱਲਾਂ ਦੱਸਾਂਗੇ ਜੋ ਕਿ ਸ਼ਾਇਦ ਤੁਹਾਨੂੰ ਨਹੀਂ ਪਤਾ ਹੋਣਗੀਆਂ। ਕੁਝ ਗੱਲਾਂ ਉਹ ਵੀ ਦੱਸਾਂਗੇ ਜੋ ਸਾਨੂੰ ਸੱਬੇ ਬਾਰੇ ਪਿੰਡ ਦੇ ਲੋਕਾਂ ਤੋਂ ਜਾਣਨ ਨੂੰ ਮਿਲੀਆਂ। ਤੇ ਆਓ ਆਪਾਂ ਗੱਲ ਕਰਦੇ ਹਾਂ। ਸੱਬਾ ਇੱਕ ਗਰੀਬ ਘਰ ਚੋਂ ਉੱਠਿਆ ਹੋਇਆ ਨੌਜਵਾਨ ਜੋ ਕਿ ਅੱਜ ਪੂਰੇ ਦੇਸ਼ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਜੇ ਮੈਂ ਬੁਲਾਵਾਂ ਹਾਣ ਦੀਏ ਮੈਂ ਕਰਕੇ ਫਲਾਈ ਆਵਾਂ, ਇਹ ਗੀਤ ਅੱਜ ਹਰ ਜਗ੍ਹਾ ਤੇ ਛਾਇਆ ਹੋਇਆ ਹੈ, ਜਿਸ ਨੇ ਸੱਬੇ ਨੂੰ ਇੱਕ ਅਲੱਗ ਹੀ ਪਹਿਚਾਣ ਦਿੱਤੀ ਹੈ। ਸੱਬੇ ਨੇ ਜ਼ਿੰਦਗੀ ਦੇ ਵਿੱਚ ਬਹੁਤ ਹੀ ਸੰਘਰਸ਼ ਕੀਤਾ ਹੈ। ਉਸ ਬਾਰੇ ਜਦੋਂ ਉਸ ਦੀ ਮਾਤਾ ਨਾਲ ਗੱਲ ਕੀਤੀ ਗਈ ਤਾਂ ਉਹ ਰੋ ਪਏ, ਭਾਵੁਕ ਹੋ ਗਏ। ਉਹਨਾਂ ਨੇ ਕਿਹਾ ਕਿ ਅੱਜ ਸਾਡਾ ਪੁੱਤ ਤਰੱਕੀ ਦੀ ਰਾਹ ਤੇ ਆ ਤੇ ਇਹ ਜਾਣ ਕੇ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਤੇ ਮੈਂ ਚਾਹੁੰਦੀ ਹਾਂ ਕਿ ਹਰ ਮਾਂ ਦਾ ਪੁੱਤ ਤਰੱਕੀ ਕਰੇ। ਉਹਨਾਂ ਦੀ ਮਾਤਾ ਨੇ ਦੱਸਿਆ ਕਿ ਸੱਬੇ ਨੂੰ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਉਹਨਾਂ ਨੇ ਪੜ੍ਹਾਇਆ ਹੈ, ਪਰ ਸੱਬਾ ਹੁਣ ਉਹਨਾਂ ਦੀ ਉਸ ਮਿਹਨਤ ਦਾ ਮੁੱਲ ਮੋੜ ਰਿਹਾ ਹੈ। ਜਦੋਂ ਉਸ ਦਾ ਪਹਿਲਾ ਤੇ ਦੂਜਾ ਗਾਣਾ ਆਇਆ ਤਾਂ ਸੱਬਾ ਆਪਣੀ ਨਾਨੀ ਨੂੰ ਯਾਦ ਕਰਕੇ ਬਹੁਤ ਰੋਇਆ, ਕਿਉਂਕਿ ਉਸ ਦੀ ਨਾਨੀ ਉਸ ਨੂੰ ਕਲਾਕਾਰ ਬਣਿਆ ਦੇਖਣਾ ਚਾਹੁੰਦੀ ਸੀ, ਪਰ ਅੱਜ ਉਹ ਇਸ ਦੁਨੀਆ ਤੇ ਨਹੀਂ ਹੈ, ਕਿਉਂਕਿ ਸੱਬਾ ਜ਼ਿਆਦਾਤਰ ਨਾਨਕੇ ਪਿੰਡ ਹੀ ਰਿਹਾ ਸੀ। ਸੱਬਾ ਬਾਰ੍ਹਵੀਂ ਪਾਸ ਕਰਨ ਤੋਂ ਬਾਅਦ ਕੰਮ ਵਿੱਚ ਘਰਦਿਆਂ ਦਾ ਹੱਥ ਵਟਾਉਣ ਲੱਗ ਪਿਆ ਸੀ ਤੇ ਉਹ ਰਾਜ ਮਿਸਤਰੀਆਂ ਦੇ ਨਾਲ ਦਿਹਾੜੀ ਵੀ ਜਾਂਦਾ ਹੁੰਦਾ ਸੀ। ਇਸ ਨੂੰ ਲੈ ਕੇ ਉਸ ਦਾ ਇੱਕ ਗੀਤ ਵੀ ਹੈ ਕਿ ਸੱਬੇ ਨੱਕ ਕਈ ਪਨੀਰ ਨੂੰ ਵੀ ਚਾੜ੍ਹੀ ਜਾਂਦੇ ਨੇ, ਕਈ ਸੋਚਦੇ ਮਨਾਏ ਬਿਨਾਂ ਰਹਿ ਜੇ ਨਾ ਤਿਉਹਾਰ, ਕਈ ਲੋਹੜੀ ਤੇ ਦੀਵਾਲੀ ਵੀ ਦਿਹਾੜੀ ਜਾਂਦੇ ਨੇ। ਸੱਬਾ ਜਦੋਂ ਇੱਕ ਫੈਕਟਰੀ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਸੀ ਤਾਂ ਉਸਨੇ ਆਪਣੀ ਮਾਂ ਨੂੰ ਫੋਨ ਕੀਤਾ ਕਿ ਮਾਂ, ਅੱਜ ਤੂੰ ਕੋਈ ਸੁੱਖ ਸੁੱਖ ਲੈ, ਮੈਨੂੰ ਕੰਪਨੀ ਵਾਲਿਆਂ ਨੇ ਬੁਲਾਇਆ। ਤੇ ਫਿਰ ਉਸ ਦਿਨ ਤੋਂ ਬਾਅਦ ਪਰਮਾਤਮਾ ਦੀ ਕਿਰਪਾ ਦੇ ਨਾਲ ਉਹ ਅੱਗੇ ਹੀ ਵੱਧਦਾ ਗਿਆ। ਅੱਜ ਸੱਬੇ ਦੇ ਪਿੰਡ ਦੇ ਬੱਚੇ, ਨੌਜਵਾਨ, ਬਜ਼ੁਰਗ ਸਾਰੇ ਹੀ ਸੱਬੇ ਤੇ ਬਹੁਤ ਮਾਣ ਕਰਦੇ ਹੈ। ਸੱਬਾ ਆਪਣੇ ਪਿੰਡ ਦਾ ਪਹਿਲਾ ਮਸ਼ਹੂਰ ਹੋਣ ਵਾਲਾ ਇਨਸਾਨ ਆ। ਸੱਬਾ ਇੱਕ ਇਹੋ ਜਿਹਾ ਨੌਜਵਾਨ ਸੀ ਜੋ ਦਿਹਾੜੀ ਕਰਦਾ ਸੀ ਤੇ ਕੰਮ ਦੇ ਨਾਲ ਨਾਲ ਉਹ ਆਪਣੇ ਲਿਖੇ ਗੀਤ ਵੀ ਗਾਉਂਦਾ ਹੁੰਦਾ ਸੀ ਤੇ ਅੱਜ ਪਰਮਾਤਮਾ ਨੇ ਉਸ ਦੀ ਮਿਹਨਤ ਨੂੰ ਰੰਗ ਲਾਏ ਹੈ। ਸੱਬਾ ਸਕੂਲ ਵਿੱਚ ਪੜ੍ਹਦੇ ਸਮੇਂ ਵੀ ਡੈਸਕਾਂ ਦੀ ਢੋਲਕੀ ਵਜਾ ਕੇ ਗੀਤ ਗਾਉਂਦਾ ਰਹਿੰਦਾ ਸੀ। ਉਹ ਸਕੂਲ ਦੇ ਵਿੱਚ ਗੀਤ ਗਾਉਂਦਾ ਹੁੰਦਾ ਸੀ ਤੇ ਟੀਚਰ ਵੀ ਉਸ ਤੋਂ ਗੀਤ ਸੁਣਦੇ ਰਹਿੰਦੇ ਸਨ। ਸੱਬਾ ਪੜ੍ਹਦੇ ਸਮੇਂ ਤੋਂ ਹੀ ਗੀਤ ਲਿਖਣ ਦਾ ਸ਼ੌਂਕ ਰੱਖਦਾ ਹੁੰਦਾ ਸੀ। ਉਸ ਦੇ ਨਾਲ ਦੇ ਪੜ੍ਹਦੇ ਸਾਥੀ ਜਦੋਂ ਇਕੱਠੇ ਬੈਠਦੇ ਹੁੰਦੇ ਸਨ ਤਾਂ ਉਦੋਂ ਵੀ ਸੱਬਾ ਆਪਣੇ ਲਿਖੇ ਹੋਏ ਗੀਤ ਉਹਨਾਂ ਨੂੰ ਸੁਣਾਉਂਦਾ ਰਹਿੰਦਾ ਸੀ। ਸੱਬੇ ਦੇ ਜੀਵਨ ਬਾਰੇ ਕੁਝ ਖਾਸ ਗੱਲਾਂ ਜੇ ਵਧੀਆ ਲੱਗੀਆਂ ਹੋਣ ਤਾਂ ਇਹਨਾਂ ਗੱਲਾਂ ਨੂੰ ਅੱਗੇ ਸ਼ੇਅਰ ਕਰਿਓ, ਲਾਈਕ ਕਰਿਓ ਤੇ ਇਹੋ ਜਿਹੇ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਫੇਸਬੁੱਕ ਤੇ ਦੇਖ ਰਹੇ ਹੋ ਸਾਡੇ ਪੇਜ ਨੂੰ ਫੋਲੋ ਕਰੋ ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।